ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਪਟਵਾਰੀ ਟਾਇਰ ਤੇ। ਅੱਜ ਸਾਡੇ ਕੋਲ ਗੱਡੀ ਆਈ ਹੈ ਆਲਟੋ। ਆਲਟੋ ਜਿਹੜੀ ਹੈਗੀ ਹੈ ਕਾਲੇ ਰੰਗ ਦੀ। ਆਪਾਂ ਇਹ 'ਚ ਜਿਹੜੇ ਅਲਾਈ ਵੀਲ ਪਾਉਣ ਲੱਗੇ ਆ, ਉਹ ਵੀ ਪਾਉਣ ਲੱਗੇ ਆ ਕਾਲੇ ਰੰਗ ਦੀ। ਵੋਸਨ ਦੇ ਵਿੱਚ ਮਲਟੀ ਸਪੋਕ ਸੈੱਟ ਹੈ ਤੇ ਟਾਇਰ ਜਿਹੜੇ ਪਾਉਣ ਲੱਗੇ ਆ ਯੋਕੋਹਾਮਾ ਦੇ। ਬਾਈ ਹੋਰੇ ਸਾਡੇ ਕੋਲੇ ਆਏ ਸੀ। ਬਾਈ ਹੋਰੇ ਕਹਿੰਦੇ ਸਾਨੂੰ ਕੁਝ ਨਹੀਂ ਪਤਾ, ਬਸ ਤੁਹਾਡੀ ਜ਼ਿੰਮੇਵਾਰੀ ਹੈ, ਸਾਡੀ ਗੱਡੀ ਬਣਾ ਲਓ ਕੋਕਾ, ਵੀ ਗੱਡੀ ਲੱਗਣੀ ਚਾਹੀਦੀ ਹੈ ਸੋਹਣੀ, ਡੈਸ਼ਿੰਗ ਲੱਗਣੀ ਚਾਹੀਦੀ ਹੈ। ਇਸ ਤੋਂ ਬਾਅਦ ਤੁਹਾਨੂੰ ਪ੍ਰੋਪਰ ਅਲਾਈਨਮੈਂਟ ਬੈਲੈਂਸਿੰਗ ਹੋਣ ਤੋਂ ਬਾਅਦ ਤੇ ਸਾਰੀ ਗੱਡੀ ਕੰਪਲੀਟ ਹੋਣ ਤੋਂ ਬਾਅਦ ਤੁਹਾਨੂੰ ਲੁੱਕ ਚੈੱਕ ਕਰਾਵਾਂਗੇ ਵੀ ਗੱਡੀ ਦੀ ਲੁੱਕ ਕਿੱਦਾਂ ਨਿਕਲ ਕੇ ਆਉਂਦੀ ਹੈ। ਲੋ ਜੀ, ਨਵੇਂ ਅਲਾਏ ਪੈਣ ਤੋਂ ਬਾਅਦ, ਨਵੇਂ ਟਾਇਰ ਪੈਣ ਤੋਂ ਬਾਅਦ ਕਾਲੀ ਆਲਟੋ ਕਾਲੇ ਅਲਾਇਆਂ ਨਾਲ ਹੋ ਚੁੱਕੀ ਹੈ ਰੈਡੀ। ਜਿਹੜੀ ਗੱਡੀ ਦੀ ਲੁੱਕ ਨਿਕਲ ਕੇ ਆਈ ਹੈ, ਉਹ ਬੜੀ ਪਿਆਰੀ ਨਿਕਲ ਕੇ ਆਈ ਹੈ। ਇਹ ਅਲਾਇਆਂ ਦੀ ਖਾਸ ਗੱਲ ਇਹ ਹੈ ਵੀ ਜਦੋਂ ਗੱਡੀ ਚੱਲਦੀ ਹੈ ਤਾਂ ਅਲਾਏ ਘੁੰਮਦੇ ਬੜੇ ਪਿਆਰੇ ਲੱਗਦੇ ਆ। ਜੇ ਤੁਸੀਂ ਵੀ ਚਾਹੁੰਦੇ ਹੋ ਵੀ ਤੁਹਾਡੀ ਗੱਡੀ 'ਚ ਪੈਣ ਡੈਸ਼ਿੰਗ ਡੈਸ਼ਿੰਗ ਅਲਾਏ ਤੇ ਸੋਹਣੇ ਸੋਹਣੇ ਟਾਇਰ, ਤਾਂ ਸਾਡੇ ਕੋਲ ਵਿਜ਼ਿਟ ਕਰੋ ਤੁਸੀਂ ਪਟਵਾਰੀ ਟਾਇਰ ਬਰਨਾਲਾ ਤੇ। ਇਸ ਵੀਡੀਓ ਨੂੰ ਆਪਣੇ ਯਾਰਾਂ ਦੋਸਤਾਂ ਨੂੰ ਵੱਧ ਤੋਂ ਵੱਧ ਕਰੋ ਸ਼ੇਅਰ, ਤਾਂ ਜੋ ਹਰ ਇੱਕ ਬੰਦਾ ਇਸ ਦਾ ਵੱਧ ਤੋਂ ਵੱਧ ਫਾਇਦਾ ਲੈ ਸਕੇ ਤੇ ਪ੍ਰੋਪਰ ਨੌਲੇਜ ਨਾਲ ਅਲਾਏ ਲੈ ਸਕੇ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ।
ਤਰੱਕੀ ਕਿਸੇ ਦੀ ਥੋੜਾ ਜਿਹਾ ਸੀ ਮੁੱਢ ਤੋਂ ਹੀ ਤੱਤਾ ਚੱਲਦਾ, ਉੱਤੋਂ ਥੋੜਾ ਨੈਗੇਟਿਵ ਗਾਈਡ ਹੋ ਗਿਆ। ਚੰਗਿਆਂ ਦਾ ਕਰੇ ਸਾਲੀ ਯੂਜ਼ ਦੁਨੀਆ, ਤਾਈਓ ਹੁੰਦਾ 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 ਨਹੀਂ ਮੈਂ। ਚੰਗਿਆਂ ਦਾ ਕਰੇ ਸਾਲੀ ਯੂਜ਼ ਦੁਨੀਆ, ਤਾਈਓ ਹੁੰਦਾ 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 ਨਹੀਂ ਮੈਂ ਬੈਡ ਹੋ ਗਿਆ। ਆਓ ਚੰਗਿਆਂ ਦਾ ਕਰੇ ਸਾਲੀ ਯੂਜ਼ ਦੁਨੀਆ, ਤਾਈਓ ਹੁੰਦਾ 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 ਨਹੀਂ ਮੈਂ ਬੈਡ ਹੋ ਗਿਆ।